ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ ਮੇਰੇ ਨਾਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਮੌਜੂਦ ਨੇ, ਜਿਹੜੇ ਕਿ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਸਵਾਲ ਬਹੁਤ ਵੱਡੇ ਨੇ। ਚਿੰਤਾ Canada ਤੋਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਬਹੁਤ ਸਾਰੇ ਵਿਦਿਆਰਥੀ, ਲਗਭਗ ਸੱਤਰ ਹਜ਼ਾਰ ਕਹਿੰਦੇ ਨੇ, ਕਈ ਤਾਂ ਵਿਦਿਆਰਥੀਆਂ ਦੀ ਗਿਣਤੀ ਸੱਤਰ ਹਜ਼ਾਰ ਤੋਂ ਇੱਕ ਲੱਖ ਦੱਸ ਰਹੇ ਨੇ। ਉਹ ਨਵੇਂ ਵਿਦਿਆਰਥੀਆਂ ਨੂੰ ਵੀ ਕਿਤੇ ਨਾ ਕਿਤੇ ਜੋੜ ਰਹੇ ਨੇ ਜਿਨ੍ਹਾਂ ਦੇ Post Study Work Permit ਖਤਮ ਹੋਣ ਵਾਲੇ ਨੇ। ਕਹਿੰਦੇ ਚਿੰਤਾ ਇਹ ਹੈ ਕਿ ਸੱਤਰ ਤੋਂ ਇੱਕ ਲੱਖ ਬੱਚਾ ਜਿਹੜਾ, ਉਹਦੇ ਤੇ ਇਲੀਗਲ ਹੋਣ ਦੀ ਜਾਂ ਡਿਪੋਰਟ ਹੋਣ ਦੀ ਤਲਵਾਰ ਲਟਕ ਰਹੀ ਹੈ ਤੇ Canada ਦੀ ਸਰਕਾਰ ਨੇ ਹਜੇ ਤੱਕ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਠੋਸ ਭਰੋਸਾ ਨਹੀਂ ਦਿੱਤਾ। ਖਬਰਾਂ ਆ ਰਹੀਆਂ ਨੇ, ਸਾਡੇ ਵਿਦਿਆਰਥੀ Canada ਦੇ ਵਿੱਚ ਧਰਨੇ ਮਾਰ ਰਹੇ ਨੇ, ਬਹੁਤ ਸਾਰੀਆਂ ਥਾਵਾਂ ਤੇ ਉੱਥੇ ਧਰਨੇ ਚੱਲ ਰਹੇ ਨੇ ਵਿਦਿਆਰਥੀਆਂ ਦੇ, ਔਰ ਸਥਿਤੀਆਂ ਦਿਨ ਪ੍ਰਤੀ ਦਿਨ ਜ਼ਿਆਦਾ ਚਿੰਤਾਜਨਕ ਬਣ ਰਹੀਆਂ ਨੇ। ਹੁਣ ਇੰਡੀਆ ਚੋਂ ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਨੇ, ਬੇਨਤੀ ਇਹ ਹੈ ਕਿ ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਨੇ, ਭਾਵ ਜਿਹੜੇ ਬੱਚੇ ਇੰਟੈਲੀਜੈਂਟ ਨੇ, ਜਿਹੜੇ ਉੱਥੇ ਜਾ ਕੇ ਪੜ੍ਹ ਸਕਦੇ ਨੇ, ਉਹੀ ਬੱਚੇ ਪੜ੍ਹਨ ਜਾਣ। ਜਿਹੜੇ ਪਹਿਲਾਂ ਜੁਗਾੜ ਦੇ ਰੂਪ 'ਚ ਚਲੇ ਜਾਂਦੇ ਸੀ ਕਿ ਇੱਕ ਵਾਰ Canada ਪਹੁੰਚ ਜਾਈਏ, ਮੁੜ ਕੇ ਕੰਮ ਕਰ ਲਾਂਗੇ, ਉਹ ਬੱਚੇ ਨਾ ਜਾਣ। ਸੋ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਕੋਈ ਵੀ ਜੁਗਾੜ ਤੇ ਬੱਚਾ ਨਾ ਜਾਵੇ ਕਿ ਅਸੀਂ ਉੱਥੇ ਜਾ ਕੇ ਕੋਈ ਜੁਗਾੜ ਕਰ ਲਾਂਗੇ, ਇੰਤਜ਼ਾਮ ਕਰ ਲਾਂਗੇ। ਜਿਹੜੇ ਉੱਥੇ ਪੜ੍ਹ ਸਕਦੇ ਨੇ, ਕਿਉਂਕਿ ਬਿਨਾਂ ਪੜ੍ਹਾਈ ਮੁਕੰਮਲ ਕੀਤੇ ਹੁਣ Canada 'ਚ ਭਵਿੱਖ 'ਚ PR ਨਹੀਂ ਮਿਲਣੀ। ਚਲੋ ਮੈਂ ਸਵਾਲ ਤੇ ਮੁੜਦਾ। ਤੀਰਥ ਜੀ, ਕੀ ਮੰਨਿਆ ਜਾਵੇ ਕਿ ਅੰਦਰ ਖਾਤੇ Canada ਦੀ ਸਰਕਾਰ ਹੁਣ ਇਹ ਤਿਆਰੀ ਕਰ ਰਹੀ ਹੈ ਕਿ ਜੇ ਬੱਚੇ ਇਲੀਗਲ ਹੁੰਦੇ ਨੇ ਤੇ ਉਹਨਾਂ ਨੂੰ ਵਾਪਸ ਇੰਡੀਆ ਭੇਜਿਆ ਜਾਵੇ? ਇੱਕ ਸਵਾਲ ਹੋਰ ਹੈ, ਭਾਰਤ ਦੀ ਸਰਕਾਰ ਤੇ Canada ਦੀ ਸਰਕਾਰ 'ਚ ਤਲਖੀ ਰਹੀ ਹੈ। ਸਾਨੂੰ ਪਤਾ ਹੈ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਜਿਸ ਤਰ੍ਹਾਂ ਨਾਲ Justin Trudeau ਨੇ ਪਾਰਲੀਮੈਂਟ 'ਚ ਭਾਰਤ ਸਰਕਾਰ ਵੱਲ ਇਸ਼ਾਰਾ ਕਰਦਿਆਂ ਦੋਸ਼ ਲਾਏ, ਉਸ ਤੋਂ ਬਾਅਦ ਭਾਰਤ ਦੇ ਵਿੱਚ Justin Trudeau ਦਾ Canada ਦਾ ਬਹੁਤ ਵੱਡਾ ਵਿਰੋਧ ਹੋਇਆ, ਪੁਤਲੇ ਫੂਕੇ ਗਏ। ਕਿਤੇ Justin Trudeau ਦੀ ਸਰਕਾਰ ਗੁੱਸਾ ਤਾਂ ਨਹੀਂ ਕੱਢ ਰਹੀ ਭਾਰਤ ਦੀ ਸਰਕਾਰ ਦੇ ਪ੍ਰਤੀ, ਨਜਾਇਜ਼ ਗੁੱਸਾ? ਕਿਉਂਕਿ ਕੋਈ ਸਬੂਤ Canada ਦੀ ਸਰਕਾਰ ਦੇ ਨਹੀਂ ਸਕੀ ਅੱਜ ਤੱਕ ਦੁਨੀਆ ਨੂੰ, ਜਿਹੜਾ ਹਰਦੀਪ ਸਿੰਘ ਨਿੱਜਰ ਦਾ ਉੱਥੇ ਮਰਡਰ ਹੋਇਆ ਸੀ, ਕਿ ਉਹਦੇ ਪਿੱਛੇ ਕੌਣ ਹੈ, ਕੌਣ ਨਹੀਂ। ਪਾਰਲੀਮੈਂਟ 'ਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ Justin Trudeau ਨੇ। ਹੁਣ Justin Trudeau ਦਾ ਆਪਣਾ ਗ੍ਰਾਫ ਬਹੁਤ ਜ਼ਿਆਦਾ ਡਿੱਗ ਰਿਹਾ Canada 'ਚ, ਇਸ ਕਰਕੇ ਉਹ ਨਿਸ਼ਾਨਾ ਤਾਂ ਨਹੀਂ ਬਣਾ ਰਿਹਾ ਕਿਤੇ ਪੰਜਾਬੀ ਤੇ ਭਾਰਤੀ ਵਿਦਿਆਰਥੀਆਂ ਨੂੰ ਵੀ ਮੈਂ ਕੈਨੇਡੀਅਨ ਲੋਕਾਂ ਦੀ ਚਲੋ ਮੈਨੂੰ ਸਪੋਰਟ ਮਿਲ ਜੇ? ਮਤਲਬ ਕਿ ਪੋਲੀਟੀਕਲ ਏਜੰਡਾ ਤਾਂ ਨਹੀਂ ਕੰਮ ਕਰ ਰਿਹਾ ਜਿਹੜਾ ਸਾਡੇ ਵਿਦਿਆਰਥੀ ਉੱਥੇ ਫਸਾਏ ਆ?
ਤੇ ਸਰ, ਇਹ ਜਿਹੜੇ ਸਵਾਲ ਆ ਨਾ, ਇਹ ਬਹੁਤ ਜ਼ਿਆਦਾ ਮੈਂ ਤਾਂ ਕਹੂੰਗਾ ਉਲਝੇ ਹੋਏ ਆ ਸਵਾਲ ਆ, ਤੇ ਸਪੈਸ਼ਲੀ ਮੈਂ ਤਾਂ ਕਹੂੰਗਾ ਕਿ Canada ਦੇ ਸੋਸ਼ਲ ਮੀਡੀਆ ਨੇ ਉਸ ਤੇ ਤਾਂ ਮੈਂ ਕਹੂੰਗਾ ਕਹਿੰਦੇ ਨਾ ਕਿ ਆ ਬਲਦੀ ਤੇ ਮੈਂ ਤਾਂ ਕਹੂੰਗਾ ਤੇਲ ਪਾਉਣ ਵਾਲਾ ਕੰਮ ਕੀਤਾ, ਇੰਨੇ ਵੱਡੇ ਲੈਵਲ ਤੇ ਵਧਾਇਆ। ਸਰ, ਜਿਹੜਾ ਸੱਤਰ ਹਜ਼ਾਰ ਨੰਬਰ ਜਾਂ ਡੇਲੀ ਨੰਬਰ ਵੱਧ ਰਿਹਾ, ਸਰ ਇਹ ਚੀਜ਼ ਨੂੰ ਸਮਝਣ ਦੀ ਲੋੜ ਆ। ਇਹ ਬੱਚੇ ਉਹ ਆ ਜਿਹਨਾਂ ਦੇ Work Permit ਮੁੱਕਣ ਵਾਲੇ, ਬੱਚਿਆਂ ਦੇ Work Permit ਜਿਹੜਾ ਹਰ ਸਾਲ ਸਰ ਲੱਖਾਂ ਬੱਚਾ ਜਾਂਦਾ ਸੀ, ਇਹ ਨੰਬਰ ਲੱਖਾਂ 'ਚ ਵਧੇਗਾ ਜੇ ਇਸ ਹਿਸਾਬ ਨਾਲ ਆ ਗਈ। ਸੋ ਮੈਂ ਹਰ ਵੀਡੀਓ 'ਚ ਸਮਝਾਉਣ ਦੀ ਟਰਾਈ ਕਰ ਰਿਹਾ, ਡਿਪੋਰਟੇਸ਼ਨ ਹੈਗਾ ਤੁਹਾਨੂੰ ਫੜ ਕੇ, ਜੇ ਤੁਸੀਂ ਕੋਈ ਰੂਲ ਤੋੜਿਆ ਹੋਇਆ, ਉਹਨਾਂ ਦੀਆਂ ਟਰਮ ਐਂਡ ਕੰਡੀਸ਼ਨ ਦੇ ਅਗੇਂਸਟ ਗਏ ਆ, ਉਹਨਾਂ ਨੇ ਤੁਹਾਨੂੰ ਫੜਿਆ ਹੋਇਆ, then ਉਹ ਤੁਹਾਨੂੰ ਜੇ ਭੇਜਦੇ ਆ, ਉਹਨੂੰ ਡਿਪੋਰਟੇਸ਼ਨ ਕਹਿੰਦੇ ਆ। ਸਰ, ਐਵੇਂ ਨਹੀਂ ਹਰ ਬੱਚਾ ਡਿਪੋਰਟ ਹੋਣ ਲੱਗਾ। ਤੇ ਪਹਿਲੀ ਗੱਲ ਤਾਂ ਮੈਂ ਸਰ ਇਸ ਚੀਜ਼ ਦੇ ਫੇਵਰ 'ਚ ਹੈ ਹੀ ਨਹੀਂ ਹੈਗਾ ਸਰ ਕਿ ਇਹ ਬੱਚੇ ਡਿਪੋਰਟ ਹੋਣ ਕਿ ਇਹ ਬੱਚੇ ਡਿਪੋਰਟ ਹੋਣਗੇ ਜਾਂ ਬੱਚਿਆਂ ਨੂੰ ਧੱਕੇ ਨਾਲ ਜਿਹੜਾ ਕਿ ਆ ਵਾਪਸ ਭੇਜਿਆ ਜਾਏਗਾ। ਹੱਲ ਤਾਂ ਸਰ ਨਿਕਲ ਹੀ ਜਾਣੇ ਆ। ਤੇ ਮੈਂ ਅੱਜ ਇਸ ਵੀਡੀਓ ਦੇ ਵਿੱਚ ਸਰ ਇੱਕ ਹੋਰ ਚੀਜ਼ ਕਹੂੰਗਾ, ਹੱਲ ਦੀ ਗੱਲ ਕਰਨ ਤੋਂ ਪਹਿਲਾਂ ਨਾ ਜਿਹੜਾ ਤੁਹਾਡਾ ਦੂਜਾ ਸਵਾਲ ਸੀਗਾ, ਜਿਹੜਾ ਤੁਸੀਂ ਪੁੱਛਿਆ ਕਿ ਉਹ ਸਰਕਾਰਾਂ ਦੇ ਆਪਸੀ ਰਿਲੇਸ਼ਨਸ, ਮੈਨੂੰ ਲੱਗਦਾ ਕਿ ਇਹ ਤੁਸੀਂ ਜ਼ਿਆਦਾ ਬਿਹਤਰ ਇਹ ਚੀਜ਼ਾਂ ਨੂੰ ਜਾਣ ਸਕਦੇ ਆ। ਬਾਕੀ ਮੈਂ ਗਰਾਊਂਡ ਰਿਐਲਿਟੀ ਦੀ ਅੱਜ ਗੱਲ ਕਰੂੰਗਾ ਕਿ ਇਹ Canada ਨੇ ਉਸ ਜਿਹੜੇ ਕਿ ਜਿਹੜਾ ਕਿ ਇਸ ਇਵੈਂਟ ਤੋਂ ਬਾਅਦ, ਮੈਂ ਤਾਂ ਕਹੂੰਗਾ ਜੋ ਚੀਜ਼ਾਂ ਹੋਈਆਂ ਅਕਤੂਬਰ ਦੋ ਹਜ਼ਾਰ ਤੇਈ ਚ ਹੋਈਆਂ ਸੀਗੀਆਂ, ਤੇ ਉਸ ਤੋਂ ਬਾਅਦ ਮੰਨਿਆ ਜਾਂਦਾ ਕਿ Canada ਸਰਕਾਰ ਨੇ ਸਾਡੇ ਬੱਚਿਆਂ ਨਾਲ ਸਖਤੀ ਕੀਤੀ। ਤੇ ਸਰ ਪਰ ਇਹ ਮੈਂ ਮੰਨ ਮੰਨ ਨਹੀਂ ਰਿਹਾ ਇਸ ਚੀਜ਼ ਨੂੰ, ਕਿਉਂਕਿ ਸਖਤੀ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਦਿਖਾਈ ਜਾ ਰਹੀ ਆ। ਜੇ ਅੱਜ ਵੀ ਮੈਂ ਜੇ ਗੱਲ ਕਰਾਂ ਅੱਜ ਵੀ ਜੇ ਗੱਲ ਕਰਾਂ ਨਾ ਸਰ Canada ਦਾ, ਅੱਜ ਆਪਾਂ ਸਪਟੰਬਰ ਦੇ ਵਿੱਚ ਆਪਾਂ ਬੈਠੇ ਹਾਂ, ਵੀਡੀਓ ਰਿਕਾਰਡ ਕਰ ਰਹੇ ਹਾਂ, ਦੋ ਹਜ਼ਾਰ ਚੌਵੀ, ਇੱਕ ਸਾਲ ਹੋ ਗਏ ਸਾਰੇ ਇਨਸੀਡੈਂਟ ਨੂੰ ਚੱਲਦੇ ਨੂੰ, ਸੌ ਪਰਸੈਂਟ ਵੀਜ਼ਾ ਆਇਆ। ਤੇ ਅੱਜ ਵੀ ਵੀਜ਼ਾ, ਮੈਂ ਤਾਂ ਕਹੂੰਗਾ ਸਟੂਡੈਂਟ ਵੀਜ਼ਾ ਦੀ ਗੱਲ ਕਰਦਾ, ਬਹੁਤ ਧੱਕੇ ਨਾਲ ਹੀ ਆ ਰਿਹਾ, ਵਾਧੂ ਆ ਰਿਹਾ, ਕੋਈ ਇੱਕ ਵੀ ਰਿਫਿਊਜ਼ਲ ਦੇਖਣ ਨੂੰ ਨਹੀਂ ਮਿਲ ਰਹੀ। ਸੋ ਜੇ ਸਖਤੀ ਹੁੰਦੀ ਤੇ ਇਹ ਚੀਜ਼ ਨਾ ਹੁੰਦੀ। ਦੂਜੀ ਗੱਲ ਕਰ ਰਹੇ ਹਾਂ ਸਰ, ਇਹ ਜਿਹੜੇ ਬੱਚੇ ਉੱਥੇ ਆ ਸਰ, ਸਖਤੀ ਤਾਂ ਕਹਿੰਦਾ ਕਿ ਜੇ ਉਹਨਾਂ ਨੇ ਕੋਈ, ਮੈਂ ਤਾਂ ਕਹੂੰਗਾ ਕਿ ਕੋਈ ਨਵੀਂ ਚੀਜ਼ਾਂ ਐਡ ਔਨ ਕਰਤੀਆਂ, ਕੋਈ ਇੱਕਦਮ ਹੀ ਰਿਕੁਆਇਰਮੈਂਟਾਂ ਹਾਇਰ ਕਰਤੀਆਂ। ਸਰ, ਇਹ ਸ਼ੁਰੂ ਤੋਂ ਹੀ PR ਦੇ ਪੁਆਇੰਟ, ਮੈਂ ਤਾਂ ਕਹੂੰਗਾ ਹਾਂ ਸਪੈਸ਼ਲੀ ਦੋ ਢਾਈ ਸਾਲ ਆ ਲੋਕਡਾਊਨ ਤੋਂ ਬਾਅਦ ਜਿਹੜਾ PR ਦੇ ਪੁਆਇੰਟ ਬਹੁਤ ਜ਼ਿਆਦਾ, ਮਤਲਬ ਕਿ ਕਹੂੰਗਾ ਹਾਈਪ ਤੇ ਚਲੇ ਗਏ ਸੀ। ਰੀਜ਼ਨ ਕੀ ਸੀਗਾ? ਉੱਥੇ ਜਿਹੜੀਆਂ ਕੀ ਆ ਐਲ ਐਮ I ਦੇ ਨਾਂ ਤੇ ਜਿਹੜਾ ਕਿ ਐਕਸਪਲੋਇਟੇਸ਼ਨ ਸ਼ੁਰੂ ਹੋ ਗਈ ਸੀਗੀ, ਕਿਉਂਕਿ ਬੱਚਾ ਵੀ ਕਹਿੰਦਾ ਸੀ ਯਾਰ ਈਜ਼ੀ PR ਲੈਣਾ ਐਲ ਐਮ I ਦੇ ਨਾਂ ਤੇ ਜਾਂ ਪੀ ਐਨ ਪੀ ਦੇ ਨਾਂ ਤੇ। ਉਹ ਐਕਸਪਲੋਇਟੇਸ਼ਨ ਤੋਂ ਉਹ ਬੱਚਿਆਂ ਦੇ ਪੁਆਇੰਟ ਸੀ, ਜਦੋਂ ਇੰਨੇ ਜਾਣੇ ਸ਼ੁਰੂ ਹੋ ਗਏ, ਉਹਨਾਂ ਦੀ ਕੱਟ ਆਫ ਲਿਸਟ ਕਹਿੰਦੇ, ਕੱਟ ਆਫ ਲਿਸਟ ਪਤਾ ਕਹਿੰਦੇ ਆ ਹਰ ਮਤਲਬ ਕਿ ਉਹ ਕਰਦੇ ਆ ਕਿ ਇਸ ਤੋਂ ਉੱਪਰ ਜਿੰਨੇ ਹੈਗੇ ਆ ਜਾਓ, ਇਸ ਤੋਂ ਉੱਪਰ ਜਿੰਨੇ ਹੈਗੇ ਆ ਜਾਓ। ਤੇ ਅੱਜ ਵੀ ਸਰ ਜਿਹੜਾ ਡੇਟਾ ਹੈਗਾ, ਤੇ ਮੈਂ ਅੱਜ ਟੀਮ ਨੂੰ ਕਹੂੰਗਾ ਜਰੂਰ ਅੱਜ ਇਸ ਚੱਲਦੀ ਵੀਡੀਓ 'ਚ ਸ਼ੇਅਰ ਕਰੋ, ਤੁਹਾਨੂੰ ਪਤਾ ਲੱਗ ਜਾਣਾ ਸਰ ਲਗਭਗ ਢਾਈ ਲੱਖ ਬੱਚਿਆਂ ਦਾ ਡੇਟਾ ਵਾ ਜਿਨ੍ਹਾਂ ਦੀਆਂ ਫਾਈਲਾਂ ਇਮੀਗ੍ਰੇਸ਼ਨ ਦੇ ਵਿੱਚ ਲੱਗੀਆਂ ਹੋਈਆਂ। ਇਹਨਾਂ 'ਚ ਵੀ ਬਹੁਤ ਸਾਰੇ ਬੱਚੇ ਹੋਣਗੇ, ਸੋ ਉੱਥੇ ਤੁਹਾਨੂੰ ਪਤਾ ਲੱਗ ਜਾਣਾ ਕਿ ਇੰਨੇ ਤੇ ਇੰਨੇ ਪੁਆਇੰਟ ਦੇ ਵਿੱਚ ਆਹ ਸਾਰੇ ਬੱਚੇ ਹੈਗੇ ਆ। ਸੋ ਅੱਜ ਇੱਕ ਮੈਂ ਇਹ ਮੈਂ ਇਸ ਲਈ ਚੀਜ਼ ਨੂੰ ਤਾਂ ਕਹਿ ਰਿਹਾ ਕਿ ਹਜੇ ਤੱਕ ਤਾਂ ਮੈਨੂੰ ਇਹਦਾ ਲੱਗਦਾ ਕਿ Canada ਦੀ ਸਰਕਾਰ ਨੇ ਸਖਤੀ ਕੀਤੀ ਨਹੀਂ। ਜੇ ਸਖਤੀ ਕੀਤੀ ਤਾਂ ਉਹ ਆਪਣੇ ਰੂਪ ਤੇ ਆ ਜਾਣਾ ਸੀਗਾ। ਕੱਟ ਆਫ ਲਿਸਟ ਦੇ ਉੱਪਰ ਜਾਣ ਦਾ ਰੀਜ਼ਨ ਵੀ ਕੀ ਆ? ਇਹੀ ਆ। ਸੋ ਅੱਜ ਇੱਕ ਹੋਰ ਕਰਦਾ, ਇਹ ਐਗਜ਼ਾਮਪਲ ਦੱਸਦਾ। ਅਸੀਂ ਹੁਣ ਜਿੱਦਾਂ ਸਰ ਸ਼ੁਰੂ ਕੀਤਾ ਹੋਇਆ ਕਿ ਇਹ ਸਾਰੇ ਬੱਚੇ ਖਾਸ ਤੌਰ ਤੇ ਫਰਜ਼ ਸਮਝਦੇ ਆ, ਜਿਹੜਾ ਬੱਚਾ ਇਹ ਤੋਂ ਹਜ਼ਾਰਾਂ ਦੀ ਗਿਣਤੀ ਚ ਭਾਵੇਂ ਸਾਡੇ ਤੋਂ ਗਿਆ, ਚਾਹੇ ਬਾਹਰੋਂ ਤੋਂ ਗਿਆ, ਇੱਕ ਲੱਖਾਂ ਦੀ ਤਾਦਾਦ ਦੇ ਵਿੱਚ ਗਿਣਤੀ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸੀਗੇ, ਮੋਟੀਵੇਸ਼ਨ ਹੋ ਕੇ ਗਏ। ਬੱਚਿਆਂ ਦੇ ਬੜੇ ਕਮੈਂਟ ਹੁੰਦੇ, ਸਰ ਪਹਿਲਾਂ ਲੋਕਡਾਊਨ 'ਚ ਫਸੇ ਸੀ, ਤੁਹਾਨੂੰ ਸੁਣਦੇ ਰਹੇ, ਹੁਣ ਦੁਬਾਰਾ ਫਿਰ ਸਾਡਾ ਬੱਚਾ ਫਸ ਗਿਆ। ਤੇ ਮੈਂ ਦੁਬਾਰਾ ਕਹੂੰਗਾ, ਕਿਤੇ ਨਹੀਂ ਫਸਿਆ, ਜੋ ਸਮਾਂ ਲੰਘ ਗਿਆ ਇਹ ਵੀ ਲੰਘ ਜਾਣਾ ਹੈਗਾ। ਸੋ ਇੱਕ ਵੇਲੇ ਲੋੜ ਪਤਾ ਕੀ ਆ? ਆਪਣੇ ਆਪ ਦੇ ਪੁਆਇੰਟ ਮੈਂ ਕਿੱਦਾਂ ਵਧਾ ਸਕਦਾ, ਮੈਂ ਆਪਣੇ ਆਪ ਨੂੰ ਮਤਲਬ ਕਿ Canada ਦੀ ਰਿਕੁਆਇਰਮੈਂਟ ਨੂੰ ਫੁੱਲਫਿਲ ਕਿੱਦਾਂ ਕਰਦਾ, ਸਾਨੂੰ ਫੋਕਸ ਉੱਤੇ ਕਰਨਾ ਚਾਹੀਦਾ, ਨਾ ਕਿ ਰੈਦਰ ਦੈਨ ਕਿਸੇ ਦੀ ਨਿਊਜ਼ ਤੇ ਜਾਂ ਕੋਈ ਆਪਣਾ ਮੈਨੂੰ ਲੱਗਦਾ ਕਿ ਕਿਸੇ ਦੇ ਮਗਰ ਲੱਗ ਕੇ ਮੈਂ ਆਪਣਾ Time ਖਰਾਬ ਕਰਾਂ। ਇਹ ਚੀਜ਼ ਚਾਹੀਦੀ ਆ। ਕੱਲ੍ਹ ਸਰ ਇੱਕ ਐਗਜ਼ਾਮਪਲ ਦੇਣੀ, ਮੇਰੇ ਤੋਂ ਕੱਲ੍ਹ ਇੱਕ ਪੇਰੈਂਟਸ ਆਏ। ਜਿੱਦਾਂ ਹੁਣ ਇਸ ਵੇਲੇ ਮੈਂ ਕਹਿ ਰਿਹਾ ਕਿ ਹਾਂ, ਜੇ ਤੁਹਾਨੂੰ ਕੋਈ ਹੈ ਪ੍ਰੋਬਲਮ ਤਾਂ ਤੁਸੀਂ ਸਾਡੇ ਆਫਿਸ ਜਿਹੜੇ ਕਿ ਜ਼ਰੂਰ ਵਿਜ਼ਿਟ ਕਰ ਸਕਦੇ ਆ। ਸੋ ਪੇਰੈਂਟਸ ਦਾ ਸਵਾਲ ਪਤਾ ਕੀ ਸੀਗਾ? ਉਹਨਾਂ ਨੇ ਜਿੱਦਾਂ ਹੁਣ ਅਸੀਂ ਅਸੈਸਮੈਂਟ ਫਾਰਮ ਭਰਾਈ ਦਾ, ਸੋ ਸਿੱਧਾ ਕਰਕੇ ਖਾਲੀ ਪਿਆ ਸੀ, ਕੋਈ ਪੇਰੈਂਟਸ ਨੂੰ ਕੀ ਪਤਾ ਉੱਥੇ ਬੱਚੇ ਨੇ ਕੀ ਕੀਤਾ, ਕੀ ਨਹੀਂ ਕੀਤਾ। ਜੀ ਮੇਰੇ ਬੱਚੇ ਨੂੰ ਜੀ ਪੜ੍ਹਾਈ ਹੋ ਗਿਆ, ਦੋ ਸਾਲ ਕੰਮ ਕਰਦੇ ਨੂੰ ਹੋ ਗਏ ਉਹਨੂੰ, ਮਤਲਬ ਤੀਸਰਾ ਸਾਲ ਸ਼ੁਰੂ ਹੋ ਗਿਆ, ਤੇ ਉਹਦੀ PR ਕਿੱਦਾਂ ਹੋ ਗਈ? ਸੋ ਮੈਂ ਉਹਨਾਂ ਨੂੰ ਪੁੱਛਿਆ ਕਿ ਜੀ ਉਹਦੀ ਕਿਹਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਆ, ਤੇ ਉਹਨਾਂ ਨੇ ਕੀਤਾ ਸੀ ਫਾਰਮੇਸੀ ਟੈਕਨੀਸ਼ੀਅਨ ਦਾ ਜਿਹੜਾ ਉਹਨਾਂ ਨੇ ਕੋਰਸ ਕੀਤਾ ਹੋਇਆ ਸੀਗਾ। ਤੇ ਮੈਂ ਕਿਹਾ ਜੀ Job ਕਿਹਦੇ 'ਚ ਕਰ ਰਹੇ ਹੋ? ਟਿਮ ਹਾਰਟਨ ਦੇ ਵਿੱਚ ਮੁੰਡਾ ਕਾਫੀ ਬਣਾ ਰਿਹਾ ਜੀ, ਉੱਥੇ ਟਿਮ ਹਾਰਟਨ ਦੇ ਵਿੱਚ Job ਕਰ ਰਿਹਾ। ਬਸ ਕੰਮ ਛੋਟਾ ਕੋਈ ਮਾੜਾ ਨਹੀਂ ਹੁੰਦਾ, ਕੋਈ ਛੋਟਾ ਵੱਡਾ ਨਹੀਂ ਹੁੰਦਾ। ਪਰ ਮੈਂ ਉਹਨਾਂ ਨੂੰ ਸਾਹਮਣੇ ਗਿਆ, ਮੈਂ ਕਿਹਾ ਸਰ ਕਰ ਕੀ ਰਹੇ, ਤੁਹਾਡਾ ਬੱਚਾ ਤਾਂ ਐਲੀਜੀਬਲ ਹੀ ਨਹੀਂ ਹੋਣਾ ਪੁਆਇੰਟਸ ਵਾਸਤੇ। ਉਹ ਕਈ ਤਰ੍ਹਾਂ ਦੇ ਮਾਪਿਆਂ ਨੂੰ ਪਤਾ ਨਹੀਂ, ਪਰ ਇਸ ਵੇਲੇ ਮੈਂ ਹਰ ਮਾਪੇ ਨੂੰ ਵੀ ਕਹਿ ਰਿਹਾ, ਕਿਉਂਕਿ ਨਾ Canada ਦਾ ਹਵਾ ਪਾਣੀ ਇਦਾਂ ਦਾ ਵਾ, ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਨਾ, ਜਾਂ ਕੋਈ ਵੀ ਪਹੁੰਚਦਾ, ਮੇਰੇ ਵਰਗਾ ਪਹੁੰਚ ਜਾਂਦਾ ਉੱਥੇ, ਆ ਵਲੌਗਰਸ ਨੇ ਪੂਰਾ ਕਾਮਯਾਬ ਹੋ ਗਏ, ਅਸੀਂ ਵੀ ਇਨਫਲੂਐਂਸ ਹੁੰਦੇ, ਯਾਰ Canada ਤੋਂ ਖਬਰ ਆਈ ਹੈ, ਸੱਚੀ ਹੋਣੀ ਆ, ਆਹ ਬੰਦੇ ਸਹੀ ਕਹਿੰਦੇ, Canada ਵਾਲੇ ਸਹੀ ਕਹਿੰਦੇ ਆ। ਪਰ ਮੈਂ ਕਹਿੰਦਾ ਤੁਸੀਂ ਵੀ ਆਪਣਾ ਹੋਮਵਰਕ ਕਰਕੇ ਰੱਖੋ। ਅੱਜ ਦੀ ਡੇਟ 'ਚ ਇਸ ਵੇਲੇ ਲੋੜ ਆ ਬੱਚਿਆਂ ਨੂੰ ਸਹੀ ਰਾਹ ਦਿਖਾਉਣ ਦੀ, ਮੋਟੀਵੇਟ ਰੱਖਣ ਦੀ ਆ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਸ਼ਰਤ ਦੱਸਦਾ PR ਲੈਣ ਦੀ। ਸਰ ਜੇ ਹੁਣ ਮੈਂ ਰੈਲੇਵੈਂਸੀ 'ਚ ਕੰਮ ਨਹੀਂ ਕੀਤਾ, ਤੇ ਉਹ ਪੇਰੈਂਟਸ ਨੂੰ ਮੈਂ ਜਦੋਂ ਸਮਝਾ ਰਿਹਾ, ਉਹ ਪਤਾ ਉਹ ਮੈਨੂੰ ਉੱਪਰੋਂ ਕੀ ਕਹਿੰਦੇ? ਸਰ ਉਹਦੇ ਕਈ ਇਦਾਂ ਦੇ ਸਾਡੇ ਹੋਰੇ, ਉਹਨਾਂ ਨੇ ਵੀ ਇਦਾਂ ਹੀ ਕੰਮ ਕੀਤਾ, ਉਹਦੇ PR ਹੋ ਗਏ ਸੀਗੇ। ਸਰ ਇੱਕ ਵਾਰੀ ਚੀਜ਼ ਨੂੰ ਸਮਝਣ ਦੀ ਲੋੜ ਆ, ਐਕਸਪ੍ਰੈਸ ਐਂਟਰੀ PR ਦੇ ਨਾ ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਪੁਆਇੰਟ ਮਿਲਦੇ ਆ, ਤੁਹਾਨੂੰ ਤੁਹਾਡੀ ਉਮਰ ਦੇ ਪੁਆਇੰਟ ਮਿਲਦੇ ਆ, ਤੁਹਾਨੂੰ ਤੁਹਾਡੀ ਪੜ੍ਹਾਈ ਦੇ ਪੁਆਇੰਟ ਮਿਲਦੇ ਆ, ਤੁਹਾਨੂੰ ਤੁਹਾਡੀ ਲੈਂਗੁਏਜ ਐਬਿਲਿਟੀ, ਆਇਲਸ ਹੋ ਗਿਆ, ਫਰੈਂਚ ਹੋ ਗਿਆ, ਉਹਦੇ ਪੁਆਇੰਟ ਮਿਲਦੇ, ਤੁਹਾਨੂੰ Work ਐਕਸਪੀਰੀਅੰਸ ਦੇ ਪੁਆਇੰਟ ਮਿਲਦੇ ਆ। ਸੋ ਪੀਐਨਪੀ ਜਦੋਂ ਮਿਲ ਜਾਂਦੀ ਹੈ ਬੰਦੇ ਨੂੰ, ਕਿਉਂਕਿ ਪਿਛਲੇ ਸਮੇਂ 'ਚ ਨਾ ਪੀਐਨਪੀ ਲੈਣੀ ਬੜੀ ਸੌਖੀ ਸੀ, ਬੱਚਾ ਆਈ ਓਨਟਾਰੀਓ ਬਰੈਂਪਟਨ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਕੰਮ ਕਰਦਾ ਸੀਗਾ, ਜਾਂ ਸਾਲ ਡੇਢ ਸਾਲ ਦੋ ਸਾਲ ਲਾ ਕੇ ਉੱਧਰਲੇ ਪਾਸੇ ਮੂਵ ਹੁੰਦਾ ਸੀ, ਉਹਤੇ ਪੀਐਨਪੀ ਇੱਕ ਸਾਲ ਕੰਮ ਕਰਕੇ, ਛੇ ਮਹੀਨੇ ਕੰਮ ਕਰਕੇ ਪੀਐਨਪੀ ਉੱਥੇ ਲੈ ਲੈਂਦਾ ਸੀ, ਫਾਈਲ ਲਾਉਂਦਾ ਸੀ, ਉਹਦੇ ਛੇ ਸੌ ਪੁਆਇੰਟ ਉਹਨੂੰ ਪੀਐਨਪੀ ਦੇ ਮਿਲਦੇ ਸੀ, ਆਪ ਦੇ ਵੀ ਜਿਹੜੇ ਪੁਆਇੰਟ ਬਣਦੇ ਸੀ, ਉਹ ਸਿੱਧਾ PR ਵਾਸਤੇ ਐਲੀਜੀਬਲ ਹੋ ਜਾਂਦਾ ਸੀ। ਉਹ 'ਤੇ ਜਦੋਂ ਸਖਤੀ ਹੋਈ, ਸਖਤੀ ਮੀਨਸ ਟੂ ਸੇ ਕਿ ਉਹਨਾਂ ਦਾ ਵੀ ਇੱਕ ਕੋਟਾ ਹੁੰਦਾ ਨਾ ਪੀਐਨਪੀਜ਼ ਦਾ, ਸੋ ਉਹਨਾਂ ਦਾ ਵੀ ਜਦੋਂ ਕੋਟਾ ਭਰਿਆ, ਪਰ ਕੋਟਾ ਕੀ ਮੈਨੂੰ ਇੱਦਾਂ ਲੱਗਦਾ ਕਿ ਸਾਡੇ ਬੱਚੇ ਸ਼ੁਰੂ ਤੋਂ ਹੀ ਉਹ ਗਲਤ ਟਰੈਕ ਤੇ ਚੱਲਦੇ ਆ ਰਹੇ ਸੀ। ਪਰ ਹਾਂ ਕੋਈ ਨਾ ਭੇਡ ਚਾਲ ਕਹੂੰਗਾ, ਜਿਨ੍ਹਾਂ ਦਾ ਤਾਂ ਸੂਤ ਆ ਗਿਆ ਉਹ ਤਾਂ ਲੰਘ ਹੀ ਗਏ, ਪਰ ਹੁਣ ਆਹ ਜਿਹੜਾ ਨਵਾਂ ਬੱਚਾ ਫਸ ਗਿਆ। ਸੋ ਪਹਿਲੀ ਸ਼ਰਤ ਤਾਂ ਮੈਂ ਤਾਂ ਕਹੂੰਗਾ, ਜੇ ਤੁਸੀਂ Work ਐਕਸਪੀਰੀਅੰਸ ਦੇ ਪੁਆਇੰਟ ਆਪਣੇ ਲੈਣੇ ਆ, ਤੁਹਾਡੀ ਜਿਹੜੀ ਪੜ੍ਹਾਈ ਬਿਨਾਂ ਪੀਐਨਪੀ ਤੋਂ ਵੀ ਪੱਕੇ ਹੁੰਦੇ ਤਰੀਕੇ ਹੁੰਦੇ ਬੱਚਾ, ਮੈਂ ਤੁਹਾਨੂੰ ਦੱਸ ਬੱਚਿਆਂ ਨੂੰ ਦੱਸਣਾ ਚਾਹੂੰਗਾ। ਸੋ ਤੁਹਾਡਾ Work ਐਕਸਪੀਰੀਅੰਸ ਤੁਹਾਡੀ ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ ਜ਼ਰੂਰ ਰੈਲੇਵੈਂਟ ਚਾਹੀਦਾ, ਜਿਹੜੀ ਤੁਸੀਂ ਉੱਥੇ ਪੜ੍ਹਾਈ ਕੀਤੀ ਹੈ, ਇਹਦਾ ਫਾਇਦਾ ਹੀ ਨਹੀਂ।
ਨਹੀਂ ਤਾਂ ਤੁਹਾਨੂੰ ਉਸ ਚੀਜ਼ ਦੇ ਪੁਆਇੰਟ ਹੀ ਨਹੀਂ ਮਿਲਣੇ ਹੈਗੇ। ਫਿਰ ਤਾਂ ਡੈਫੀਨੇਟਲੀ ਇੱਕੋ ਚੀਜ਼ ਹੀ ਤੁਹਾਡੀ ਹੈਲਪ ਕਰੇਗੀ, ਪੀਐਨਪੀ ਜਾਂ ਜੋ ਬੜਾ ਸੌਖਾ, ਮੈਂ ਤਾਂ ਕਹੂੰਗਾ ਸੌਖਾ ਕਹੂੰਗਾ, ਜਾਂ ਪੁਰਾਣਾ ਰਸਤੇ ਹੁੰਦਾ ਸੀਗਾ ਕਿ ਅਸੀਂ ਅਸੀਂ ਪੱਕਾ ਚਾਹੇ ਕੁੜੀ ਚਾਹੇ ਮੁੰਡਾ ਉਹਦੇ ਨਾਲ ਵਿਆਹ ਕਰਾ ਲਈਏ, ਤਾਂ ਹੀ ਚੀਜ਼ਾਂ ਪੋਸੀਬਲ ਹੋਣਗੀਆਂ। ਅਦਰਵਾਈਜ਼ ਜਿੰਨੇ ਮਰਜ਼ੀ ਆਪਾਂ ਰੌਲੇ ਪਾ ਦਈਏ ਕਿ ਆ ਬੱਚੇ ਸੱਤਰ ਹਜ਼ਾਰ ਆ ਰਹੇ, ਲੱਖ ਆ ਰਿਹਾ, ਡੇਢ ਆ ਰਿਹਾ, ਪੰਜਾਹ ਆ ਰਿਹਾ, ਵੀਹ ਆ ਰਿਹਾ, ਸੋ ਇਹ ਚੀਜ਼ਾਂ ਗਿਣਤੀਆਂ ਤਾਂ ਡੇ ਬਾਏ ਡੇ ਵੱਧਦੀਆਂ ਰਹਿਣਗੀਆਂ ਜੇ ਅਸੀਂ ਆਪਣੇ ਬੱਚਿਆਂ ਨੂੰ ਅੱਜ ਤੋਂ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ, ਇੰਡੀਆ ਤੋਂ ਭੇਜਣ ਤੋਂ ਹੀ ਪਹਿਲਾਂ ਹੀ ਉਹਨਾਂ ਨੂੰ ਦੱਸਾਂਗੇ ਨਹੀਂ, ਪੁੱਤ ਆਹ ਤੇਰਾ ਰਾਸਤਾ ਵਾ, ਇਸ ਰਾਸਤੇ ਤੇ ਤੁਰੀ ਜਾਈਂ। ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਨਾ, ਕਿਉਂਕਿ ਪੁਰਾਣੇ ਮਾਪੇ ਦਾ ਜੀ ਹੁਣ ਉਹ ਵਾਲਾ ਸੁਭਾਅ ਤਾਂ ਰਹਿ ਨਹੀਂ ਗਿਆ। ਕਿਉਂਕਿ ਜੇ ਅੱਜ ਦਰਸ਼ਕ ਸ਼ੋਅ ਸੁਣ ਰਹੇ ਆ, ਉਹਨਾਂ ਦੇ ਮੈਂ ਤਾਂ ਕਹੂੰਗਾ ਜੇ ਮੇਰੀ ਉਮਰ ਦੇ ਜਾਂ ਮੇਰੇ ਤੋਂ ਵੱਡੇ ਆ ਡੱਲਾ ਸਰ ਦੇ ਪੇਰੈਂਟਸ ਵੀ ਸਰ, ਕਿਉਂਕਿ ਪਹਿਲੀਆਂ 'ਚ ਹੁੰਦਾ ਸੀਗਾ ਕਿ ਜਦੋਂ ਬੱਚੇ ਨਾ ਸਕੂਲ ਪੜ੍ਹਦੇ ਹੁੰਦੇ ਸੀਗੇ, ਚਾਹੇ ਸਰਕਾਰੀ ਚਾਹੇ ਮਤਲਬ ਕਿ ਚਾਹੇ Private ਸਕੂਲਾਂ 'ਚ, ਤੇ ਮਾਪੇ ਬਹਾਨਾ ਲੱਭਦੇ ਹੁੰਦੇ ਸੀ ਕਿ ਬਹਾਨਾ ਲੱਭੇ ਇਹਦੀ ਗਲਤੀ ਦਾ, ਕਿ ਇਹਨੂੰ ਕਰੀਏ ਕਿ ਹਾਂ ਵੀ ਤੂੰ ਕੀਤਾ ਤੇ ਕਿੱਦਾਂ ਕੀਤਾ। ਅੱਜ ਦੀ ਜੇ ਜਦੋਂ ਬੱਚਾ ਕਹਿੰਦਾ ਵਾ ਡੈਡੀ ਨੰਬਰ ਘੱਟ ਆਏ ਆ, ਮੇਰੇ ਲੈਕਚਰ ਬੜੇ ਔਖੇ ਆ, ਮੈਨੂੰ ਮਿਲਿਆ ਨਹੀਂ, ਆਪਾਂ ਝੱਟ ਹੀ ਸਭ ਮੰਨ ਜਾਂਦੇ। ਪਹਿਲੀਆਂ ਤਾਂ ਸਾਡੇ ਜੇ ਸਹੀ ਕੰਮ ਵੀ ਹੋਵੇ ਨਾ ਤੇ ਬਾਪੂ ਮੰਨਦੇ ਨਹੀਂ ਹੁੰਦੇ ਸੀ। ਉਹ ਕਹਿੰਦੇ ਨਹੀਂ ਨਹੀਂ ਕਾਕਾ ਜੀ, ਲੜ ਕੇ ਵੀ ਬੱਚਾ ਘਰ ਆਵੇ ਨਾ, ਉਹਨੇ ਤੁਹਾਡੀ ਗਲਤੀ ਜਾਂ ਸਾਡੀ ਗਲਤੀ ਕੱਢਣੀ ਆ। ਸਾਡੇ ਪੇਰੈਂਟਸ ਦੀ ਮੈਂ ਗੱਲ ਕਰਦਾ, ਤੇਰੇ 'ਚ ਕਮੀ ਹੋਣੀ, ਤੂੰ ਹੀ ਲੜ ਕੇ ਆਇਆ। ਪਰ ਇਸ ਵੇਲੇ ਉਲਟਾ ਆਪਾਂ ਆਪਣੇ ਬੱਚੇ ਨੂੰ ਸਮਝਾਉਣ ਦੀ ਬਜਾਏ ਨਹੀਂ ਨਹੀਂ ਯਾਰ ਉਹਨਾਂ ਦੀ ਗਲਤੀ, ਇਹ ਕਿਤੇ ਨਾ ਕਿਤੇ ਗਲਤ ਆ। ਸੋ ਜਿਹੜੀ ਜੀਪੀਏ ਦੀ ਮੈਂ ਗੱਲ ਕਰਦਾ ਨਾ, ਆਪਣੇ ਬੱਚੇ ਨੂੰ ਪੁੱਛਣਾ ਸ਼ੁਰੂ ਕਰ ਦਿਓ, ਬੇਟਾ ਤੇਰੀ ਜੀਪੀਏ ਕਿੰਨੀ ਚੱਲ ਰਹੀ ਆ, ਕਿੰਨੇ ਤੇ ਤੂੰ ਪਾਸ ਕਰੇਗਾ। ਪੰਜ ਹੁੰਦੇ ਜੀ, ਪੰਜ ਚੋਂ ਦੋ, ਦੇਸੀ ਲੈਂਗੁਏਜ ਸਮਝਾਉਂਗਾ, ਪੰਜ ਚੋਂ ਦੋ ਚਾਹੀਦੀ ਆ ਜੀ ਪਾਸ ਹੋਣ ਵਾਸਤੇ। ਤੇ ਸਾਡੇ ਜ਼ਿਆਦਾਤਰ ਬੱਚੇ ਸਾਵੇਂ ਸਾਵੇਂ ਪਾਸ ਹੁੰਦੇ ਆ, ਤੇ ਜਿਹੜੇ ਸਾਵੇਂ ਸਾਵੇਂ ਪਾਸ ਹੁੰਦੇ ਆ ਉਹਨਾਂ ਨੂੰ ਫਿਰ ਆਪਣੀ ਫੀਲਡ 'ਚ ਕੰਮ ਨਹੀਂ ਮਿਲਦਾ। ਆਹ ਸਭ ਤੋਂ ਵੱਡਾ ਕਲੌਜ਼ ਆ ਸਰ, ਆਹ ਸਭ ਤੋਂ ਵੱਡੀ ਜਿਹੜੀ ਕਮੀ ਜਿਹੜੀ ਹੈਗੀ ਆ, ਜਿਹੜੀ ਸਾਨੂੰ ਇਸ ਦੌਰ ਤੱਕ ਲੈ ਕੇ ਆਉਂਦੀ ਆ। ਸੋ ਮੈਂ ਤਾਂ ਅੱਜ ਹਰ ਬੱਚੇ ਨੂੰ ਸੁਨੇਹਾ ਦੇਣਾ ਚਾਹੂੰਗਾ, ਰੌਲਾ ਪਾਉਣ ਨਾਲ ਕੁਛ ਨਹੀਂ ਹੋਣਾ, ਕਲਪਨ ਨਾਲ ਵੀ, ਟੈਨਸ਼ਨ ਲੈ ਕੇ ਵੀ ਕੁਛ ਨਹੀਂ ਹੋਣਾ। ਇੱਕੋ ਚੀਜ਼ ਤੁਹਾਨੂੰ ਸਿਰਫ ਸਿਰੇ ਲਾ ਸਕਦੀ ਆ, ਉਹਨਾਂ ਦੇ ਜਿਹੜੇ ਰੂਲ ਬੁੱਕ ਆ ਨਾ ਐਕਸਪ੍ਰੈਸ ਐਂਟਰੀ, ਜਿਹਦੇ ਸਾਰਿਆਂ ਨੂੰ PR ਮਿਲਣਾ। ਸੋ ਬੇਟਾ ਕੁਝ ਖਾਸ ਨਹੀਂ ਹੈਗਾ, ਸਿਰਫ ਤੇ ਸਿਰਫ ਲਿਖੋ ਗੂਗਲ ਤੇ ਜਾ ਕੇ ਸੀ ਆਰ ਐਸ ਕੈਲਕੂਲੇਟਰ, ਆਪਣੇ ਪੁਆਇੰਟ ਤੁਹਾਨੂੰ ਵੀ ਸਭ ਨੂੰ ਪਤਾ, ਮਾਪਿਆਂ ਨੂੰ ਕਹੂੰਗਾ ਤੁਸੀਂ ਵੀ ਆਪਣੇ ਬੱਚੇ ਦੇ ਪੁਆਇੰਟ ਇੱਥੋਂ ਚੈੱਕ ਕਰ ਲਓ, ਉਹ ਚੀਜ਼ਾਂ ਦੇਖੋ ਕਿੱਦਾਂ ਤੁਸੀਂ ਆਪਣੇ ਪੁਆਇੰਟ ਵਧਾ ਸਕਦੇ ਆ। ਦੂਸਰੀ ਗੱਲ, ਜੇ ਪੀਐਨਪੀ ਦੀ ਸਖਤੀ ਹੋਈ ਆ ਨਾ, ਸੋ ਇਹ ਵੀ ਇੱਕ ਤਰ੍ਹਾਂ ਦੀ ਵਧੀਆ ਹੈਗੀ ਆ, ਕਿਉਂਕਿ ਜੇ ਪੀਐਨਪੀ ਤੁਹਾਨੂੰ ਨਹੀਂ ਮਿਲ ਰਹੀ ਨਾ ਤਾਂ ਕਿਸੇ ਨੂੰ ਵੀ ਨਹੀਂ ਮਿਲਣੀ ਹੈਗੀ, ਘਟ ਜਾਣੀ ਆ, ਇਹ ਪੁਆਇੰਟ ਸਾਰੇ ਡਿੱਗ ਜਾਣੇ ਆ। ਐਲਐਮਆਈ ਤੇ ਵੀ ਜੇ ਸਖਤੀ ਹੋਈ ਹੈ, ਕਿਸੇ ਨੂੰ ਵੀ ਐਲਐਮਆਈ ਫਿਰ ਜੇ ਘੱਟ ਹੋ ਗਈ ਤੇ ਇਹ ਪੁਆਇੰਟ ਆਉਣ ਵਾਲੇ ਦਿਨਾਂ 'ਚ ਡਿੱਗ ਜਾਣੇ ਆ। ਇੱਕੋ ਚੀਜ਼ ਤੇ ਫੋਕਸ ਰੱਖੋ, ਤੁਸੀਂ ਆਪਣੇ ਪੁਆਇੰਟ ਕਿੱਦਾਂ ਵਧਾ ਸਕਦੇ ਆ। ਜਿੰਨਾ ਮੇਰਾ ਐਕਸਪੀਰੀਅੰਸ ਹੈਗਾ Work ਐਕਸਪੀਰੀਅੰਸ ਦੇ ਨਾਲ, ਦੂਜਾ ਆਪਣੀ ਆਇਲਟਸ ਦੇ ਸਕੋਰ ਨਾਲ ਅੱਠ ਸੱਤ ਸੱਤ ਬੈਂਡ ਜੇ ਲੈ ਸਕਦੇ ਆ, ਤੀਜੀ ਮੋਸਟ ਇੰਪੋਰਟੈਂਟ ਫ੍ਰੈਂਚ। ਸੋ ਇਸੇ ਇੱਕ ਚੀਜ਼ ਦਾ ਖਿਆਲ ਰੱਖਣਾ, ਆਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਤੁਹਾਡੇ ਪੁਆਇੰਟਸ ਉੱਪਰ ਲੈ ਕੇ ਜਾ ਸਕਦੇ। ਬਾਕੀ ਬਲੱਡ ਰਿਲੇਸ਼ਨ ਜੇ ਤੁਹਾਡੇ ਕੋਲ PR ਹੈਗੇ ਉਹਦਾ ਤਾਂ ਐਕਸਟਰਾ ਬੋਨਸ ਹੈਗਾ। ਸੋ ਆਪ ਚੈੱਕ ਕਰ ਲਓ ਸੀ ਆਰ ਐਸ ਤੇ ਕੈਲਕੂਲੇਟਰ ਤੇ ਕਿੱਦਾਂ ਸਕੋਰ ਵੱਧ ਸਕਦੇ ਆ। ਸੋ ਮੈਂ ਸਰ ਹਜੇ ਜਿਹੜੇ ਤੁਸੀਂ ਕਿਹਾ ਨਾ ਪ੍ਰਤੀਕਿਰਿਆ ਚੱਲ ਰਹੀ ਆ, ਮੈਂ ਉਸ ਚੀਜ਼ ਦੇ ਹਜੇ ਫੇਵਰ 'ਚ ਨਹੀਂ ਹੈਗਾ। ਹਾਂ, ਜੇ ਤਾਂ ਬੱਚਾ ਕੋਈ ਰੂਲ ਤੋੜੇਗਾ ਜੇ ਤਾਂ ਬੱਚਾ ਉਹਨਾਂ ਨੂੰ ਪ੍ਰਵੋਕ ਕਰੇਗਾ, ਮੈਂ ਤਾਂ ਕਹੂੰਗਾ ਜੇ ਤਾਂ ਬੱਚਾ ਕੋਈ ਇਲੀਗਲ ਹੋਏਗਾ ਤੇ ਡੈਫੀਨੇਟਲੀ ਉਹਦਾ ਹਰਜਾਨਾ ਫਿਰ ਬੱਚੇ ਨੂੰ ਭੁਗਤਣਾ ਪਏਗਾ। ਹਾਂ, ਜੇ ਕੋਈ ਬੱਚਾ, ਰੱਬ ਨਾ ਕਰੇ, ਜੇ ਉਹਦੇ ਕੋਈ ਚੀਜ਼ ਨਹੀਂ ਸਿਰੇ ਚੜ੍ਹਦੀ, ਉਹ Time ਰਹਿੰਦੇ ਵਾਪਸ ਆ ਜਾਵੇ, ਆਪਣੀ ਫੀਲਡ ਦੇ ਵਿੱਚ ਇੰਡੀਆ ਆਉਂਦੇ ਕੰਮ ਤੇ ਕਿਤੇ ਲੱਗ ਜੇ, ਵਟਐਵਰ ਪੇਪਰ ਵਰਕਸ ਦੇ ਵਿੱਚ ਲੱਗ ਜੇ, ਆਪਣੇ ਪੁਆਇੰਟਸ ਤੁਸੀਂ ਲੈਂਗੁਏਜ ਦੇ ਨਾਲ ਕਿੱਦਾਂ ਉੱਪਰ ਕਰ ਸਕਦੇ, ਇੰਡੀਆ ਤੋਂ ਵੀ PR ਜਿਹੜੇ ਜਾ ਸਕਦੇ ਆ। ਸੋ ਇਸ ਵੀਡੀਓ 'ਚ ਮੈਂ ਸਰ ਹੋਰ ਇੱਕ ਇੱਕ ਸੁਨੇਹਾ ਦੇ ਦੇਵਾਂ। ਅੱਜ ਹੀ ਇੱਕ ਪੇਰੈਂਟਸ ਨਾਲ ਬੜੀ ਵਧੀਆ ਡਿਸਕਸ਼ਨ ਹੋਈ, ਉਹਨਾਂ ਨੇ ਆਪਣੀ ਬੇਟੀ ਭੇਜਣੀ ਸੀ। ਸਰ, ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਕੋਲ Time ਹੈਗਾ, ਉਹਨਾਂ ਦੀ ਫੈਮਿਲੀ ਉੱਥੇ ਆ। ਉਹ ਬੱਚੀ ਨਾ ਹਜੇ ਇੰਡੀਆ ਚਲੋ ਕਨਵੈਂਟ 'ਚ ਪੜ੍ਹੀ, ਉਹਨੇ ਫਰੈਂਚ ਨੂੰ ਮਾੜਾ ਮੋਟਾ ਉਹਨੂੰ ਪਤਾ ਫਰੈਂਚ ਦਾ। ਮੈਂ ਤਾਂ ਕਿਹਾ ਕਿ ਆਪਣੀ ਬੇਟੀ ਨੂੰ ਗ੍ਰੈਜੂਏਸ਼ਨ ਇੰਡੀਆ ਤੋਂ ਜੇ ਤੁਸੀਂ ਕਰਾਉਂਦੇ ਆ, ਨਾਲ ਦੀ ਨਾਲ ਜੇ ਤੁਸੀਂ ਫਰੈਂਚ ਵੀ ਸਿਖਾਉਂਦੇ ਆ, ਇੱਕ ਸਾਲ ਦੇ ਐਕਸਪੀਰੀਅੰਸ ਤੋਂ ਬਾਅਦ ਉਹ ਸਿੱਧਾ ਸਿੱਧਾ ਐਕਸਪ੍ਰੈਸ ਐਂਟਰੀ ਦੇ ਵਿੱਚ ਐਲੀਜੀਬਲ ਹੋ ਜਾਂਦੀ ਆ। ਤੇ ਨਾਲ ਨਾਲ ਬੱਚੀ ਪੜ੍ਹਾਈ ਚਲੋ। ਤੇ ਜਿਹੜੀ ਕੀ ਹੈ ਨਾਲੇ ਐਕਸਪ੍ਰੈਸ ਐਂਟਰੀ ਦੇ ਵਿੱਚ ਮੈਂ ਤਾਂ ਕਹੂੰਗਾ Canada ਦੀ ਸਰਕਾਰ ਨੇ ਸਰ ਇਹ ਵੀ ਇੱਕ ਅਨਾਉਂਸਮੈਂਟ ਦਿੱਤੀ ਹੈ ਕਿ ਦੋ ਹਜ਼ਾਰ ਅਠਾਈ ਤੱਕ ਅਸੀਂ ਜਿਹੜੀ ਇਹ ਜਿਹੜੀ ਵਿੰਡੋ ਓਪਨ ਰੱਖਾਂਗੇ ਫਰੈਂਚ ਤੇ। ਸਾਡੇ ਕੋਲ ਫਰੈਂਚ ਬੋਲਣ ਵਾਲੇ ਦੀ ਜਿਹੜੀ ਗਿਣਤੀ ਘੱਟ ਹੈ ਤੇ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੀਦੀ ਹੈਗੀ ਆ। ਸੋ ਇਹਦਾ ਫਾਇਦਾ ਚੱਕ ਸਕਦੇ ਆ। ਜਿਹੜਾ ਬੱਚਾ ਛੇ ਚ ਲੈ ਸਕਦਾ ਨਾ, ਉਹ ਮੇਰੇ ਤਜਰਬੇ ਨਾਲੋਂ ਉਹ ਬੀ ਟੂ ਲੈਵਲ ਵੀ ਲੈ ਸਕਦਾ ਸਾਲ ਡੇਢ ਸਾਲ ਦੇ ਵਿੱਚ, ਲੱਗਣਾ ਹੀ ਲੱਗਣਾ, ਇਸ ਤੋਂ ਛੇਤੀ ਨਹੀਂ ਆਉਣਾ। ਸੋ ਤੁਰ ਪਈਏ ਤੇ ਮੈਨੂੰ ਇੱਦਾਂ ਲੱਗਦਾ ਵੀ ਕਿ ਰੈਦਰ ਦੈਨ ਆਪਾਂ ਕਿਸੇ ਨਾ ਕੋਈ ਆਪਣੇ ਆਪ ਨੂੰ ਗਿਵ ਅਪ ਕਰਨ ਦੀ ਬਜਾਏ ਜੇ ਅਸੀਂ ਉਹ ਟਰੈਕ ਤੇ ਤੁਰਦੇ ਤੇ ਸਿਰੇ ਆਪਾਂ ਜ਼ਰੂਰ ਲੱਗ ਸਕਦੇ ਸਰ ਅੱਜ ਵੀ। ਸੋ ਪੋਜ਼ਿਟਿਵ ਰਹਿਣਾ ਚਾਹੀਦਾ ਮੈਨੂੰ ਲੱਗਦਾ ਹਰ ਬੱਚੇ ਨੂੰ ਹਰ ਹਾਲਾਤ ਦੇ ਵਿੱਚ।
ਚਲੋ, ਬੜੀ ਮਹੱਤਵਪੂਰਨ ਜਾਣਕਾਰੀ ਤੀਰਥ ਸਿੰਘ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਸੋ ਵਿਦਿਆਰਥੀ ਇਸ ਨੰਬਰ ਤੇ ਜ਼ਰੂਰ ਤੀਰਥ ਜੀ ਦੇ ਨਾਲ ਸਲਾਹ ਕਰੋ, ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਜਾਣਕਾਰੀ ਲੈਣੀ ਹੈ ਉਹਦੇ ਹਿਸਾਬ ਨਾਲ ਫੈਸਲੇ ਕਰੋ। ਧੰਨਵਾਦ।